ਰੋਡ ਦੇ ਇੰਨੇ ਮਾੜੇ ਹਾਲਾਤ ਨੇ ਕਿ ਜਿਹੜੇ ਲੋਕ ਇੱਥੋਂ ਨਿਕਲਦੇ ਨੇ, ਕਾਫੀ ਦਿੱਕਤਾਂ ਦਾ ਸਾਹਮਣਾ ਉਹਨਾਂ ਨੂੰ ਕਰਨਾ ਪੈਂਦਾ ਹੈ। ਡਿਪਾਰਟਮੈਂਟ ਵਾਲੇ ਪਾਸੋਂ ਪਹਿਲਾਂ ਤੇ ਸੀਵਰੇਜ ਟ੍ਰੀਟਮੈਂਟ ਪਲਾਂਟ ਦਾ ਜਿਹੜਾ ਕੰਮ ਲੱਗਿਆ ਸੀਗਾ, ਉਹਦੇ ਕਰਕੇ ਰੋਡ ਪੁੱਟਿਆ ਸੀਗਾ। ਉਸ ਤੋਂ ਬਾਅਦ ਹੜ੍ਹ ਆ ਗਏ ਤਾਂ ਰੋਡ ਦਾ ਨੁਕਸਾਨ ਹੋ ਗਿਆ। ਹੁਣ ਕਹਿੰਦੇ ਨੇ ਕਿ ਮੰਡੀ ਬੋਰਡ ਵਾਲੇ ਪਾਸੋਂ ਵੀ ਇੱਥੇ ਖੱਡੇ ਜਿਹੜੇ ਮਾਰ ਦਿੱਤੇ ਗਏ ਨੇ, ਜਿਸ ਕਰਕੇ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ।
ਸਾਡੀ ਜਿਹੜੀ ਸੜਕ ਆ 5 ਨੰਬਰ ਤੋਂ ਲੈ ਕੇ ਤੇ ਪੁਲ ਤੱਕ, ਇਹਦਾ ਕਿਸੇ ਦਾ ਵੀ ਕੋਈ ਇਹਦਾ ਧਿਆਨ ਨਹੀਂ।
ਅਸੀਂ ਮਤਲਬ ਪ੍ਰਸ਼ਾਸਨ ਅੱਗੇ ਮੰਗ ਕਰਦੇ ਹਾਂ ਵੀ ਇਹਦਾ ਛੇਤੀ ਤੋਂ ਛੇਤੀ ਹੱਲ ਕੱਢਿਆ ਜਾਵੇ ਤੇ ਇਸ ਕੰਮ ਨੂੰ ਮੁਕੰਮਲ ਕੀਤਾ ਜਾਵੇ।
ਦੋਨਾਂ ਡਿਪਾਰਟਮੈਂਟ ਅੱਗੇ ਬੇਨਤੀ ਕਰਨੀ ਹੈ ਵੀ ਜਲਦੀ ਤੋਂ ਜਲਦੀ ਇਹ ਰੋਡ ਬਣਾਇਆ ਜਾਏ ਕਿ ਲੋਕਾਂ ਨੂੰ ਖਰਾਬ ਨਾ ਕੀਤਾ ਜਾਏ, ਖੱਜਲ ਨਾ ਕੀਤਾ ਜਾਏ।
ਇਸ ਵੇਲੇ ਆਪਾਂ ਸੁਜਾਨਪੁਰ ਦੇ ਪੁਲ ਨੰਬਰ 5 ਤੋਂ ਸ਼ੇਰਪੁਰ ਨੂੰ ਜਾਂਦੇ ਲਿੰਕ ਰੋਡ ਦੇ ਉੱਪਰ ਮੌਜੂਦ ਹੈਗੇ ਹਾਂ। ਸਭ ਤੋਂ ਪਹਿਲਾਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਇਸ ਰੋਡ ਦੇ ਇੰਨੇ ਮਾੜੇ ਹਾਲਾਤ ਨੇ ਕਿ ਜਿਹੜੇ ਲੋਕ ਇੱਥੋਂ ਨਿਕਲਦੇ ਨੇ, ਕਾਫੀ ਦਿੱਕਤਾਂ ਦਾ ਸਾਹਮਣਾ ਉਹਨਾਂ ਨੂੰ ਕਰਨਾ ਪੈਂਦਾ ਹੈ। ਡਿਪਾਰਟਮੈਂਟ ਵਾਲੇ ਪਾਸੋਂ ਪਹਿਲਾਂ ਤੇ ਸੀਵਰੇਜ ਟ੍ਰੀਟਮੈਂਟ ਪਲਾਂਟ ਦਾ ਜਿਹੜਾ ਕੰਮ ਲੱਗਿਆ ਸੀਗਾ, ਉਹਦੇ ਕਰਕੇ ਰੋਡ ਪੁੱਟਿਆ ਸੀਗਾ। ਉਸ ਤੋਂ ਬਾਅਦ ਹੜ੍ਹ ਆ ਗਏ ਤਾਂ ਰੋਡ ਦਾ ਨੁਕਸਾਨ ਹੋ ਗਿਆ। ਹੁਣ ਕਹਿੰਦੇ ਨੇ ਕਿ ਮੰਡੀ ਬੋਰਡ ਵਾਲੇ ਪਾਸੋਂ ਵੀ ਇੱਥੇ ਖੱਡੇ ਜਿਹੜੇ ਮਾਰ ਦਿੱਤੇ ਗਏ ਨੇ, ਜਿਸ ਕਰਕੇ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਸਥਾਨਕ ਲੋਕਾਂ ਵੱਲੋਂ, ਬੁੱਧੀਜੀਵੀ ਲੋਕਾਂ ਵੱਲੋਂ ਪ੍ਰਸ਼ਾਸਨ ਅੱਗੇ ਇਹ ਮੰਗ ਕੀਤੀ ਗਈ ਹੈ ਕਿ ਇਸ ਰੋਡ ਦਾ ਪੱਕੇ ਤੌਰ ਤੇ ਹੱਲ ਕੀਤਾ ਜਾਵੇ ਤਾਂ ਕਿ ਲੋਕਾਂ ਨੂੰ ਜਿਹੜੀ ਪਰੇਸ਼ਾਨੀਆਂ ਆ ਰਹੀਆਂ ਨੇ, ਉਹ ਨਾ ਆ ਸਕਣ। ਸਥਾਨਕ ਲੋਕਾਂ ਨੇ ਦੱਸਿਆ ਕਿ ਇੱਥੇ ਆਏ ਦਿਨ ਜਿਹੜੇ ਹਾਦਸੇ ਹੋ ਰਹੇ ਨੇ, ਕਈ ਬਜ਼ੁਰਗ ਜਿਹੜੇ ਜ਼ਖਮੀ ਹੋ ਰਹੇ ਨੇ। ਹੁਣ ਕੱਲ੍ਹ ਤੋਂ ਜਾਂ ਪਰਸੋਂ ਤੋਂ ਜਦੋਂ ਵੀ ਸਕੂਲ ਲੱਗ ਜਾਣੇ ਨੇ ਤੇ ਛੋਟੇ ਬੱਚਿਆਂ ਦਾ ਵੀ ਨੁਕਸਾਨ ਹੋ ਸਕਦਾ ਹੈ। ਇਸ ਕਰਕੇ ਸਥਾਨਕ ਲੋਕਾਂ ਨੇ ਪ੍ਰਸ਼ਾਸਨ ਅੱਗੇ ਇਹ ਮੰਗ ਕੀਤੀ ਹੈ ਕਿ ਜਲਦ ਇਸ ਰੋਡ ਦਾ ਨਿਰਮਾਣ ਪੱਕੇ ਤੌਰ ਤੇ ਕੀਤਾ ਜਾਵੇ ਤਾਂ ਕਿ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਨਾ ਕਰਨਾ ਪਵੇ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਸਥਾਨਕ ਲੋਕਾਂ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਸ ਸਮੱਸਿਆ ਦੇ ਬਾਰੇ।
ਉੱਤਰ ਤੋਂ ਲੈ ਕੇ ਕਿਸੇ ਨੂੰ ਕਲੀਅਰ ਪਲੈਨਿੰਗ ਦਾ ਹੀ ਨਹੀਂ ਪਤਾ ਵੀ ਇਹ ਨੈਸ਼ਨਲ ਹਾਈਵੇ ਕ੍ਰਾਸ ਕਰਨੀ ਆ ਕਿ ਜਾਂ 5 ਨੰਬਰ ਤੋਂ 4 ਨੰਬਰ ਨੂੰ ਜਾ ਕੇ ਤੇ ਇਹਨਾਂ ਦੁਬਾਰਾ ਵਗਣਾ ਜੋੜਨੀ ਆ। ਸਭ ਤੋਂ ਪਹਿਲਾਂ ਤੇ ਇਹਨਾਂ ਨੇ ਪਬਲਿਕ ਨੂੰ ਮਤਲਬ ਦੁਬਿਧਾ ਦੇ ਵਿੱਚ ਪਾਇਆ ਹੋਇਆ ਵੀ ਇਹਨਾਂ ਨੂੰ ਕਲੀਅਰ ਪਤਾ ਹੀ ਨਹੀਂ। ਫਿਰ ਇਹਨਾਂ ਤਕਰੀਬਨ ਕੋਈ 2.5 ਕੁ ਮਹੀਨੇ ਤੋਂ, ਤਕਰੀਬਨ 2.5 ਕੁ ਮਹੀਨੇ ਤੋਂ ਇਹ ਕੰਮ ਜਿਹੜਾ ਪੁੱਟਿਆ ਸੀ ਨਾ ਸੀਵਰੇਜ ਦਾ, ਉਹ ਬੰਦ ਕਰ ਦਿੱਤਾ 5 ਨੰਬਰ ਲਾਗੇ ਜਾ ਕੇ। ਉਹਦਾ ਕਾਰਨ ਆ ਜੇ ਇਹਨਾਂ ਕੋਲ ਨੈਸ਼ਨਲ ਹਾਈਵੇ ਅਥਾਰਟੀ ਕੋਲ ਮਨਜ਼ੂਰੀ ਨਹੀਂ ਤੇ ਇਹਨਾਂ ਨੂੰ ਇਹ ਕੰਮ ਸ਼ੁਰੂ ਨਹੀਂ ਵਗਣਾ ਕਰਨਾ ਚਾਹੀਦਾ, ਜਿਹਦੇ ਨਾਲ ਮਤਲਬ ਵਗਣਾ ਉਹਨਾਂ ਨੇ ਸਿਰਫ ਆਪਣੀਆਂ ਜੇਬਾਂ ਬਰਸਾਤਾਂ 'ਚ ਗਰਮ ਕਰਨ ਲਈ ਇਹ ਕੰਮ ਕੀਤਾ ਤੇ ਦੁਨੀਆ ਨੂੰ ਮਤਲਬ ਵਗਣਾ ਤਬਾਹ ਕਰਨ 'ਚ ਕੋਈ ਵੀ ਇਹਨਾਂ 'ਚ ਕਸਰ ਨਹੀਂ ਇਹਨਾਂ ਲੋਕਾਂ ਨੇ ਛੱਡੀ ਵਗਣਾ। ਅਸੀਂ ਮਤਲਬ ਪ੍ਰਸ਼ਾਸਨ ਅੱਗੇ ਮੰਗ ਕਰਦੇ ਹਾਂ ਵੀ ਇਹਦਾ ਛੇਤੀ ਤੋਂ ਛੇਤੀ ਹੱਲ ਕੱਢਿਆ ਜਾਵੇ ਤੇ ਇਸ ਕੰਮ ਨੂੰ ਮੁਕੰਮਲ ਕੀਤਾ ਜਾਵੇ। ਜਿਹੜੀ ਦੂਜੀ ਗੱਲ ਹੈਗੀ ਆ ਵੀ ਮੰਡੀ ਬੋਰਡ ਦਾ ਕੰਮ, ਉਹਦਾ ਟੈਂਡਰ ਤੇ ਵਗਣਾ ਜ਼ਰੂਰ ਲੱਗਿਆ ਪਿਆ ਆ, ਉਹਦਾ ਕੰਮ ਵੀ ਪਿੱਛੋਂ ਸ਼ੁਰੂ ਹੋਇਆ ਪਿਆ, ਉਹਦਾ ਇਹ ਆ ਵੀ ਕਿੰਨੀ ਇਸ ਸੜਕ ਦੀ ਮਤਲਬ ਕਿ ਨਾ ਚੌੜਾਈ ਆ, ਉਸ ਚੌੜਾਈ ਨੂੰ ਉਹਨਾਂ ਲੈ ਕੇ ਤੇ ਕੰਮ ਜਿਹੜਾ ਵਾ ਕਰਨਾ। ਉਹਦੇ ਤੇ ਕੀ ਹੁੰਦਾ ਵੀ ਪਹਿਲੋਂ ਮਤਲਬ ਕਿ ਜੋ ਵੀ ਆ ਬੀਐਮ ਪੈਣਾ ਆ ਜਾਂ ਬਾਅਦ 'ਚ ਇਹਨਾਂ ਦੀ ਸੀਸੀ ਪੈਣੀ ਆ, ਉਹ ਵੀ ਬਰਸਾਤ ਤੋਂ ਬਾਅਦ ਹੀ ਵਗਣਾ ਪੈਣੀ ਆ। ਇਸ ਕਰਕੇ ਮਤਲਬ ਕਿ ਨਾ ਸਰਕਾਰਾਂ ਦਾ ਕੰਮ ਸਿਰਫ ਲੁੱਟ ਖਸੁੱਟ ਕਰਨਾ ਤੇ ਮਹਿਕਮੇ ਦਾ ਹੈਗਾ ਆ, ਲੋਕਾਂ ਦੀ ਪਰੇਸ਼ਾਨੀ ਨਾਲ ਕੋਈ ਵੀ ਇਹਨਾਂ ਦਾ ਮਸਲਾ ਹੱਲ ਕਰਨਾ ਨਹੀਂ ਹੈਗਾ। ਮੈਂ ਇਹਨਾਂ ਸ਼ਬਦਾਂ ਦੇ ਨਾਲ ਮਤਲਬ ਕਿ ਸਭ ਦਾ ਧੰਨਵਾਦ ਕਰਦਾ ਹਾਂ।
ਗੱਲ ਹੈ ਜੀ, ਆਹ ਜਿਹੜੀ ਕੁਦਰਤੀ ਆਫਤ ਆਈ ਹੈ ਨਾ, ਉਹ ਇੰਨੀ ਕੁ ਜ਼ਿਆਦਾ ਵੀ ਅਗਰ ਅਸੀਂ ਸਾਰੇ ਰਲ ਮਿਲ ਕੇ ਇਹਦਾ ਸੁਧਾਰ ਕਰਨ ਦੀ ਕੋਸ਼ਿਸ਼ ਕਰੀਏ ਨਾ, ਤੇ ਸ਼ਾਇਦ ਹੋ ਸਕਦਾ। ਸਰਕਾਰ ਤੇ ਆਪਣੇ ਵੱਲੋਂ ਬੜੀ ਹਿੰਮਤ ਕਰ ਰਹੀ ਆ, ਮਿਹਰਬਾਨੀ ਕਰ ਰਹੀ ਆ, ਜਿੰਨੇ ਕੁ ਜੋਗਾ ਕਰ ਰਹੀ ਹੈ, ਸੋਹਣਾ ਕਰ ਰਹੀ ਆ। ਬਾਕੀ ਸਾਨੂੰ ਵੀ ਚਾਹੀਦਾ ਸਰਕਾਰ ਦੇ ਨਾਲ ਸਹਿਯੋਗ ਦਿਓ, ਮੋਢੇ ਨਾਲ ਮੋਢਾ ਜੋੜ ਕੇ ਹਰ ਇੱਕ ਦਾ ਸਾਥ ਦਿਓ। ਜਿੰਨੀ ਦੇਰ ਤੱਕ ਅਸੀਂ ਇਹ ਭਾਵਨਾ ਨਹੀਂ ਰੱਖਦੇ, ਸਾਡਾ ਸੁਧਾਰ ਨਹੀਂ ਹੋ ਸਕਦਾ। ਬਾਕੀ ਸਾਡੀ ਜਿਹੜੀ ਸੜਕ ਆ, 5 ਨੰਬਰ ਤੋਂ ਲੈ ਕੇ ਤੇ ਪੁਲ ਤੱਕ, ਇਹਦਾ ਕਿਸੇ ਦਾ ਵੀ ਕੋਈ ਇਹਦਾ ਧਿਆਨ ਨਹੀਂ। ਜਿਸ ਤਰ੍ਹਾਂ ਹੁਣ ਇਹ ਸੜਕ ਦੇ ਉੱਪਰ ਪਾਣੀ ਆਇਆ ਸੀਗਾ, ਵਾਰਡ ਨੰਬਰ 13 ਦਾ ਐਮਸੀ ਅਗਰ ਇਸ ਚੀਜ਼ ਨੂੰ ਨਾ ਸੰਭਾਲਦਾ ਤੇ ਮੇਰਾ ਖਿਆਲ ਆ ਵੀ ਠੰਡੀ ਖੂਹੀ ਤੇ ਕੀ, ਇਹ ਸਾਡਾ ਜਿਹੜਾ ਇੱਧਰ ਵਿਸ਼ਾਲ ਹੋਟਲ ਦੇ ਪਾਸੇ ਲੋਕ ਨੇ, ਇਹ ਵੀ ਰੁੜ੍ਹ ਜਾਂਦੇ। ਸਾਨੂੰ ਸਾਰਿਆਂ ਨੂੰ ਇਹ ਐਮਸੀ ਦਾ ਧੰਨਵਾਦ ਕਰਨਾ ਚਾਹੀਦਾ। ਰਾਤ ਸਵੇਰ ਦੇ 3:30 ਵਜੇ ਤੱਕ ਇਹ ਲੱਗਾ ਰਿਹਾ, ਹਾਲਾਂਕਿ ਇਹ ਬਿਮਾਰ ਹਾਲਤ ਵਿੱਚ ਸੀਗਾ, ਘਰ ਦੇ ਇਹਨੂੰ ਫੋਨ ਕਰਦੇ ਸੀ, ਲੇਕਿਨ ਇਹਦਾ ਧਿਆਨ ਇਹ ਸੀ ਵੀ ਜੇ ਮੈਂ ਨਾ ਇੱਥੋਂ ਚਲੇ ਗਿਆ ਤੇ ਇਹ ਪਾਣੀ ਬੰਦ ਨਹੀਂ ਹੋਣਾ। ਪੁਲੀਆਂ ਤੁੜਾ ਕੇ, ਕੰਧ ਤੁੜਾ ਕੇ ਇਹਨੇ ਬਚਾਅ ਕੀਤਾ। ਅਸੀਂ ਧੰਨਵਾਦ ਕਰਦੇ ਹਾਂ ਇਹਨਾਂ ਦਾ।
ਰੋਡ ਬਾਰੇ ਕੀ ਪ੍ਰਸ਼ਾਸਨ ਨੂੰ ਮੰਗ ਕਰਦੇ ਹੋ?
ਰੋਡ ਦੇ ਬਾਰੇ ਤੇ ਇਹ ਹੈ ਵੀ ਜੇ ਤੇ ਰੋਡ ਬਣ ਜਾਏ ਤੇ ਚੰਗੀ ਗੱਲ ਆ, ਨਹੀਂ ਤੇ ਰੋਜ਼ ਕੋਈ ਨਾ ਕੋਈ ਹਾਦਸਾ ਹੁੰਦਾ। ਤੁਸੀਂ ਬੀਡੀਓ ਦਫ਼ਤਰ ਲਾਗੇ ਜਾ ਕੇ ਦੇਖਿਆ ਹੋਏਗਾ, ਕਈ ਵਿਚਾਰੇ ਬੁੱਢੇ, ਕਈ ਬੁੱਢੀਆਂ, ਸਾਡੇ ਬੱਚੇ ਸਕੂਲੋਂ ਆਉਂਦੇ ਨੇ। ਹੁਣ ਅੱਜ ਤੋਂ ਮੈਂ ਸਕੂਲ ਲੱਗ ਹੀ ਗਿਆ, ਤੇ ਇਹਨਾਂ ਦਾ ਜੇ ਇਹਨਾਂ ਬਚਾਅ ਕਰਨਾ ਬੱਚਿਆਂ ਦਾ, ਬੁੱਢਿਆਂ ਦਾ, ਤੇ ਸਰਕਾਰ ਨੂੰ ਇਹ ਰੋਡ ਵਾਲੇ ਪਾਸੇ ਧਿਆਨ ਜ਼ਰੂਰ ਦੇਣਾ ਚਾਹੀਦਾ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ? ਲਗਾਤਾਰ ਹਾਦਸੇ ਤੇ ਹੋ ਰਹੇ ਨੇ, ਰੋਡ ਟੁੱਟਿਆ ਪਿਆ, ਕੰਮ ਜਿਹੜਾ ਪੈਂਡਿੰਗ ਪਿਆ, ਕੀ ਕਹਿਣਾ ਚਾਹੁੰਦੇ ਹੋ?
ਸਰ, ਆਪਾਂ ਇਹ ਦੱਸਣਾ ਚਾਹੁੰਦੇ ਹਾਂ ਵੀ ਸੀਵਰੇਜ ਬੋਰਡ ਨੇ ਜਿਹੜਾ ਕੰਮ ਲਾਇਆ ਦਾ ਨਾ, ਕਈ ਮਹੀਨਿਆਂ ਤੋਂ ਇਹ ਠੱਪ ਪਿਆ ਆ। ਇਹਨਾਂ ਨੂੰ ਬਰਸਾਤ ਦੇ ਦੌਰਾਨ ਸ਼ੁਰੂ ਨਹੀਂ ਕਰਨਾ ਚਾਹੀਦਾ, ਬਾਅਦ ਚ ਕਰਨਾ ਚਾਹੀਦਾ ਹੈ। ਜੇ ਇਹਨਾਂ ਕਰ ਹੀ ਲਿਆ ਆ, ਕਿਤੇ ਥਾਂ ਥਾਂ ਤੇ ਖੱਡੇ ਪਏ ਦੇ, ਬੀਡੀਓ ਦਫ਼ਤਰ ਲਾਗੇ ਆਏ ਦਿਨ ਕੋਈ ਨਾ ਕੋਈ ਡਿੱਗਣ ਡਿਆ ਆ। ਇਹਨਾਂ ਨੂੰ ਕੋਈ ਕਿਸੇ ਦੀ ਸੁੱਧ ਨਹੀਂ ਲੈਣ ਡੇ। ਆਪਾਂ ਪ੍ਰਸ਼ਾਸਨ ਨੂੰ ਕਹਿੰਦੇ ਵੀ ਜਲਦੀ ਤੋਂ ਜਲਦੀ ਰੋਡ ਬਣਾਇਆ ਜਾਏ, ਕੋਈ ਵੱਡਾ ਹਾਦਸਾ ਹੁੰਦਾ ਇੰਤਜ਼ਾਰ ਨਾ ਕਰੇ। ਤੇ ਨਾਲ ਹੀ ਮੰਡੀ ਬੋਰਡ ਨੇ ਵੀ 10 ਨੰਬਰ ਤੋਂ ਲਾਗੇ ਨਾ ਆਪਣਾ ਪੁੱਟਣਾ ਸ਼ੁਰੂ ਕਰਤਾ ਆ। ਹੁਣ ਖੱਡੇ ਪਾਏ, ਉਹਨਾਂ ਵੀ ਕਹਿ ਰਹੇ ਵੀ 2-2 ਫੁੱਟ ਅਸੀਂ ਪੁੱਟ ਕੇ ਇਹ 'ਚ ਗਟਕਾ ਪਾਉਣਾ ਆ। ਜਾਂ ਤੇ ਪਾ ਦੇਣ ਤੇ ਨਾਲ ਸ਼ੁਰੂ ਕਰ ਦੇਣ, ਜੇ ਨਾ ਪਾਉਣਗੇ ਤੇ ਉਹ ਵੀ ਨੁਕਸਾਨ ਆ। ਸੜਕ ਦੇ ਅੱਗੇ ਟੁੱਟੀ ਦੀ ਆ, ਸੜਕ ਰਹਿ ਨਹੀਂ ਸਾਰੀ 8 ਫੁੱਟ, ਲੋਕੀ ਕਿੱਥੋਂ ਲੰਘਣਗੇ? ਦੋਨਾਂ ਡਿਪਾਰਟਮੈਂਟ ਅੱਗੇ ਬੇਨਤੀ ਕਰਨੀ ਆ ਵੀ ਜਲਦੀ ਤੋਂ ਜਲਦੀ ਇਹ ਰੋਡ ਬਣਾਇਆ ਜਾਏ ਕਿ ਲੋਕਾਂ ਨੂੰ ਖਰਾਬ ਨਾ ਕੀਤਾ ਜਾਏ, ਖੱਜਲ ਨਾ ਕੀਤਾ ਜਾਏ। ਧੰਨਵਾਦ।
ਮੰਡੀ ਅਧਿਕਾਰੀ ਨਾਲ ਗੱਲ ਹੋਈ?
ਮੇਰੀ ਤੇ ਸਰ ਕੱਲ ਆਪਣੇ ਐਸਡੀਓ ਸਾਹਿਬ ਨਾਲ ਵੀ ਗੱਲ ਹੋਈ ਮੰਡੀ ਬੋਰਡ ਦੇ, ਉਹ ਤੇ ਕਹਿ ਰਹੇ ਆ ਵੀ ਜਲਦੀ ਕੰਮ ਸ਼ੁਰੂ ਕਰ ਦੇਣਾ। ਔਰ ਕਰਨ ਚ ਤੇ ਕਹਿਣ ਚ ਤੇ ਬੜਾ ਅੰਤਰ ਆ, ਜਾਂ ਤੇ ਮੌਕਾ ਦੇਖ ਕੇ ਹਾਲਾਤ ਤੇ ਦੇਖਣ ਇੱਥੇ ਹਾਲਾਤ ਕੀ ਆ, ਪਰ ਹਾਲਾਤ ਕੋਈ ਨਹੀਂ ਦੇਖਣ ਆਉਣ ਡਿਆ ਸਰ ਇੱਥੇ।
ਕੀ ਕਹਿਣਾ ਚਾਹੁੰਦੇ ਹੋ, ਤੁਹਾਡੀ ਦੁਕਾਨ ਹੈ?
ਆਹੀ ਦੁਕਾਨ ਤੇ ਬੜੇ ਪਰੇਸ਼ਾਨ ਹੈ, ਮਤਲਬ ਕਿ ਬੱਟੇ ਉਹ ਵੀ ਇਹਨਾਂ ਸਾਡੇ ਪੈਂਦੇ ਆ, ਬਹੁਤ ਮੁਸ਼ਕਲ ਹੈ।
ਕਿੰਨੀ ਦੇਰ ਤੋਂ ਸਮੱਸਿਆ ਆ ਰਹੀ ਹੈ?
ਇਹ ਹੋ ਗਏ 2.5 ਮਹੀਨੇ ਹੋਈ ਗੱਲ ਹੈ ਜੀ। ਇਹ ਬੀਡੀਓ ਦਫ਼ਤਰ ਤੋਂ ਲੈ ਕੇ ਇਹ ਆਪਣੇ 5 ਨੰਬਰ ਤੱਕ ਇਹਨਾਂ ਨੇ ਕੀਤਾ ਖਰਾਬ, ਤੇ ਹੁਣ ਫੇਰ ਕੱਢੇ ਕੱਢੇ ਕਰਦੇ ਆ। ਪਤਾ ਨਹੀਂ ਹੁਣ ਕਾਹਦੇ ਕੱਢੇ ਕਰਦੇ ਆ, ਕਦੇ ਕਰੇ ਕਰਦੇ ਆ ਇਹ।
ਜਿੱਦਾਂ ਬਰਸਾਤ।